ਕਰੋੜਾਂ ਦੀ ਵਿਕੀ Maharaja Ranjit Singh ਦੀ ਪੱਗ। ਕਰੀਬ ਇੱਕ ਕਰੋੜ ਛਿਆਨਵੇਂ ਲੱਖ ਦੀ ਇਹ ਪੱਗ ਲੰਡਨ ਦੇ ਬੋਨਮਸ ਆਕਸ਼ਨ ਹਾਊਸ ਵਿੱਚ ਵੇਚੀ ਗਈ। ਇਸ video ਨੂੰ ਹਰ panjabi ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਿੱਖ ਰਾਜ ਦੀ ਝਲਕ ਬਾਰੇ ਸਭ ਨੂੰ ਪਤਾ ਚੱਲੇ। ਇਹ ਦਸਤਾਰ Maharaja Ranjit Singh ਆਪ ਨਹੀਂ ਸਜਾਉਂਦੇ ਸੀ, ਬਲਕਿ ਇਹ ਦਸਤਾਰ Maharaja Ranjit Singh ਹੋਣਾਂ ਨੇ ਇੱਕ ਬ੍ਰਿਟਿਸ਼ ਅਧਿਕਾਰੀ ਨੂੰ ਤੋਹਫੇ ਦੇ ਰੂਪ ਵਿੱਚ ਦਿੱਤੀ ਸੀ। ਇਹ ਅਧਿਕਾਰੀ ਸੀ ਚਾਰਲਸ ਮੈਟਕਾਫ, ਜੋ ਅੰਗਰੇਜ਼ੀ ਸਰਕਾਰ ਵੱਲੋਂ ਗੱਲਬਾਤ ਲਈ ਰਾਜਦੂਤ ਦੇ ਰੂਪ ਵਿੱਚ ਅਠਾਰਾਂ ਸੌ ਅੱਠ ਨੂੰ ਲਾਹੌਰ ਆਇਆ ਸੀ, ਤਾਂ ਜੋ ਦੋਵਾਂ ਸਰਕਾਰਾਂ ਵਿੱਚ ਆਪਸੀ ਤਾਲਮੇਲ ਤੇ ਸਬੰਧਾਂ ਨੂੰ ਚੰਗਾ ਬਣਾਇਆ ਜਾ ਸਕੇ। ਉਸ ਵੇਲੇ Maharaja Ranjit Singh ਨੇ ਇੱਕ ਉੱਨ ਦੀ ਪੱਗ ਚਾਰਲਸ ਮੈਟਕਾਫ ਨੂੰ ਤੋਹਫੇ ਦੇ ਰੂਪ ਵਜੋਂ ਦਿੱਤੀ ਸੀ। ਮੈਟਕਾਫ ਉਹੀ ਅਧਿਕਾਰੀ ਸੀ ਜੋ ਅੰਗਰੇਜ਼ੀ ਸਰਕਾਰ ਵੱਲੋਂ Maharaja Ranjit Singh ਨਾਲ ਅਠਾਰਾਂ ਸੌ ਉੱਨੀ ਵਿੱਚ ਅੰਮ੍ਰਿਤਸਰ ਦੀ ਸੰਧੀ ਲਈ ਭੇਜਿਆ ਗਿਆ ਸੀ। ਇਸ ਸੰਧੀ ਦੇ ਬਾਅਦ ਕੋਈ ਵੀ ਫੌਜ ਸਤਲੁਜ ਦਰਿਆ ਨੂੰ ਪਾਰ ਕਰਕੇ ਇੱਕ ਦੂਜੇ ਦੇ ਇਲਾਕੇ ਅੰਦਰ ਨਾ ਜਾਣ ਲਈ ਬੱਝ ਗਈ ਸੀ, ਪਰ Maharaja Ranjit Singh ਵੱਲੋਂ ਦਿੱਤੀ ਇਹ ਦਸਤਾਰ ਪੀੜ੍ਹੀਆਂ ਤੋਂ ਮੈਟਕਾਫ ਦੇ ਪਰਿਵਾਰ ਵੱਲੋਂ ਸਾਂਭ ਕੇ ਰੱਖੀ ਗਈ ਸੀ, ਜਿਸ ਦਾ ਕੱਪੜਾ ਅੱਜ ਵੀ ਚੰਗੀ ਹਾਲਤ ਵਿੱਚ ਹੈ। ਸ਼ੁਰੂ ਵਿੱਚ ਇਸ ਦੀ ਕੀਮਤ ਵੀਹ ਹਜ਼ਾਰ ਪਾਉਂਡ ਮੰਨੀ ਗਈ ਸੀ, ਪਰ ਇਹ ਪੱਗ ਲੰਡਨ ਦੇ Bonhams Islamic and Indian Art Auction House ਵਿੱਚ ਇੱਕ ਲੱਖ ਪੈਂਹਠ ਹਜ਼ਾਰ ਪੰਜ ਸੌ ਪਾਉਂਡ ਦੀ ਵੇਚੀ ਗਈ। ਇਸ ਪੱਗ ਦੇ ਨਾਲ ਇੱਕ ਨੋਟ ਵੀ ਮੌਜੂਦ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਪੱਗ ਕਿਵੇਂ ਪੀੜ੍ਹੀ ਦਰ ਪੀੜ੍ਹੀ ਅੱਗੇ ਟਰਾਂਸਫਰ ਹੁੰਦੀ ਗਈ। ਤੇ ਜੇਕਰ ਗੱਲ ਕਰੀਏ ਕਿ ਇਹ ਪੱਗ ਕਿੰਨੇ ਸਾਲ ਪੁਰਾਣੀ ਹੈ, ਤਾਂ ਜਵਾਬ ਮਿਲਦਾ ਹੈ ਕਿ ਇਹ ਦੋ ਸੌ ਸਤਾਰਾਂ ਸਾਲ ਪੁਰਾਣੀ ਹੈ, ਜੋ ਅੱਜ ਵੀ ਚੰਗੀ ਹਾਲਤ ਵਿੱਚ ਹੈ। ਐਦਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ video ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।